ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਨਵੇਂ ਵਲੌਗ 'ਚ। ਤੇ ਅੱਜ ਲਾਸਟ ਨਰਾਤਾ ਹੈ ਜੀ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਪੂਰੇ ਹਰਚੋਵਾਲ ਨਿਵਾਸੀਆਂ ਨੂੰ। ਠੀਕ ਹੈ ਜੀ, ਤੇ ਅੱਜ ਬਹੁਤ ਰੌਣਕਾਂ ਲੱਗੀਆਂ ਆਪਣੇ ਇੱਥੇ ਹਰਚੋਵਾਲ 'ਚ ਮੰਦਿਰ 'ਚ। ਤੇ ਅੱਜ ਸਾਡੀ ਪ੍ਰਿਆ ਨੇ ਵੀ ਕੰਜਕਾਂ ਦਿੱਤੀਆਂ ਕੰਨਿਆਂ ਨੂੰ। ਤੇ ਹੁਣ ਇੱਧਰ ਪੂਨਮ ਹੁਣੀ ਸਾਰੇ ਤਿਆਰ ਹੋਣ ਡਏ ਆ ਤੇ ਆਪਾਂ ਸਵੇਰ ਦੇ ਉੱਠੇ ਟਾਈਮ ਨਾਲ ਐ ਰੈਡੀ ਹੋ ਗਏ ਆ ਤੇ ਘਰ ਪ੍ਰਾਹੁਣੇ ਆਉਂਦੇ ਆ, ਉਹਨਾਂ ਨੂੰ ਮੇਲਾ ਵਿਖਾਲਾਂਗੇ ਅੱਜ। ਠੀਕ ਹੈ ਜੀ, ਤੇ ਬਾਕੀ ਵੇਹਨੇ ਆ ਨਿਆਣੇ ਕੀ ਕਰਨ ਡੇ ਆ ਕੰਜਕਾਂ। ਠੀਕ ਹੈ, ਨਿਆਣਿਆਂ ਨੂੰ। ਠੀਕ ਹੈ ਜੀ, ਇੱਧਰ ਸਾਡੀ ਪ੍ਰਿਆ, ਇੱਧਰ ਸਾਡਾ ਮੰਨਾ, ਉੱਧਰ ਜਸ਼ਨ।
ਅੱਜ ਕਿੰਨੇ ਕਿੰਨੇ ਪੈਸੇ ਹੋਏ ਨੇ?
ਠੀਕ ਹੈ, ਤੇ ਪ੍ਰਿਆ ਨੇ ਬਹੁਤ ਵਧੀਆ ਸਜਾਇਆ। ਤੇ ਬਾਕੀ ਹੁਣ ਆਪਾਂ ਜਾਣਾ ਮੰਦਰੇ ਕਿਉਂਕਿ ਝੰਡਾ ਨਿਕਲਣਾ ਅੱਜ, ਤੇ ਝੰਡਾ ਵੀ ਗਿਆਰਾਂ ਕੁ ਵਜੇ ਆਪਣੇ ਇੱਧਰ ਲਾਗੇ ਪਹੁੰਚ ਜਾਂਦਾ। ਠੀਕ ਹੈ, ਹਰ ਛੇ ਮਹੀਨੇ ਸ਼ਰਧਾ ਪੂਰਵਕ ਇਹ ਮੇਲਾ ਮਨਾਇਆ ਜਾਂਦਾ। ਠੀਕ ਹੈ ਜੀ, ਨਿਆਣੇ ਸਵੇਰ ਦੇ ਗਏ ਸੀ, ਆਪਣੇ ਮੇਲੇ ਵੇਖਣ ਜੋਗੇ ਪੈਸੇ ਲੈ ਆਏ ਨੇ ਕੰਜਕਾਂ ਤੇ, ਜਾਣੀ ਕਿ ਬਹੁਤ ਵੱਡਾ ਆਪਣਾ ਪਿੰਡ ਵਾ ਤੇ ਉੱਥੇ ਗਏ ਸੀ ਤੇ ਕੰਜਕਾਂ ਲੈ ਕੇ ਆਏ ਨੇ ਤੇ ਆਪਣੇ ਖਾਣ ਪੀਣ ਜੋਗੇ ਖਰਚੇ ਜੋਗੇ ਆਪਣੇ ਪੈਸੇ ਲੈ ਆਏ ਨੇ। ਠੀਕ ਹੈ ਜੀ, ਤੇ ਰੁਪਈਆ ਦੋ ਸੌ ਢਾਈ ਢਾਈ ਸੌ ਰੁਪਈਆ ਇੱਕ ਜਣਾ ਲੈ ਆਇਆ। ਠੀਕ ਹੈ, ਇੱਧਰ ਗੁਰਕੀਰਤ ਵੀ ਢਾਈ ਸੌ ਲੈ ਆਇਆ, ਇਹ ਢਾਈ ਸੌ ਇਹ ਤੇ ਤਿੰਨ ਤਿੰਨ ਸੌ ਰੁਪਈਆ ਉਹ ਲੈ ਆਏ ਆ। ਹਾਂ, ਤੇ ਬਾਕੀ ਇੱਧਰ ਸਾਡੀ ਪੂਨਮ ਸਵੇਰ ਦੀ ਗਈ ਨਿਆਣਿਆਂ ਨੂੰ ਲੈ ਕੇ ਕੰਜਕਾਂ। ਇੱਧਰ ਪੂਨਮ ਨੂੰ ਟਿੱਕਾ ਲਾਇਆ, ਵੇਖੋ ਕਿੱਡਾ ਵੱਡਾ।
ਲਾਤਾ।
ਤੇ ਅੱਜ ਕਿੰਨੇ ਕਿੰਨੇ ਪੈਸੇ ਹੋ ਗਏ ਨਿਆਣੇ ਨੂੰ ਅੱਜ?
ਟੋਟਲ ਇਹਨਾਂ ਨੂੰ ਹੋਈ ਗਿਆ ਹਜ਼ਾਰ ਕੁ ਰੁਪਈਆ।
ਜਾਣੀ ਕਿ ਹਜ਼ਾਰ ਰੁਪਈਆ ਕੰਜਕਾਂ ਇਕੱਠੀਆਂ ਕਰਕੇ ਲਿਆਏ ਨੇ ਸਾਰੇ ਹੀ।
ਸਾਰੇ।
ਇੱਧਰ ਗੁਰਕੀਰਤ ਵੀ ਸਾਰੇ ਹੀ ਉੱਧਰ ਖੁਸ਼ੀ ਸਾਹਮਣੇ। ਤੇ ਮੇਲੇ ਵੇਖਣ ਜੋਗੇ ਜਾਣੀ ਕਿ ਪੈਸੇ ਇਕੱਠੇ ਕਰ ਲਿਆਏ ਨੇ, ਹਨਾ।
ਟਿਫਨ ਮਿਲੇ, ਬੋਲਾਂ ਮਿਲੀਆਂ, ਪਲੇਟਾਂ ਮਿਲੀਆਂ, ਬਿਸਕੁਟ।
ਟਿਫਨ ਬੋਲਾਂ ਮਿਲੀਆਂ। ਠੀਕ ਆ, ਠੀਕ ਆ।
ਥੋੜੀ ਖਾਈ ਜਾ।
ਤੇ ਬਾਕੀ ਸਾਡੇ ਨਿਆਣੇ ਜਾਣਗੇ ਮੇਲੇ 'ਚ, ਜੋ ਮਰਜ਼ੀ ਖਾਣ ਪੀਣ, ਖੁੱਲੀ ਛੂਟ ਇਹਨਾਂ ਨੂੰ ਅੱਜ।
ਇਹ ਆਪਣੇ ਪੈਸੇ ਆਪੇ ਹੀ ਖਾਂਦੇ ਨੇ।
ਠੀਕ, ਇਹ ਆਪਣੇ ਪੈਸੇ ਆਪੇ ਖਾਂਦੇ, ਸਵੇਰ ਦੇ ਪੰਜ ਵਜੇ ਦੇ ਗਏ ਆ।
ਨਹੀਂ ਨਾ ਦਿੰਦੇ।
ਠੀਕ ਹੈ ਜੀ,
ਨਾ ਤੁਸੀਂ ਇਹਨੂੰ ਨਹੀਂ ਦਿੰਦੇ।
ਤੁਸੀਂ ਪਰ ਸਾਨੂੰ ਸੰਡੇ ਨੂੰ ਹੀ ਦੇਣੇ ਆ।
ਤੇ ਚਲੋ ਬਾਕੀ ਤੁਹਾਨੂੰ ਮਿਲਦੇ ਆ। ਝੰਡਾ ਆਉਣ ਵਾਲਾ ਅੱਡੇ ਲਾਗੇ ਅੱਡੇ, ਉੱਥੇ ਮੱਥਾ ਟੇਕਾਂਗੇ।
ਅਸੀਂ ਵੀ ਕਰਦੇ ਦਰਸ਼ਨ ਤੇ ਤੁਹਾਨੂੰ ਵੀ ਕਰਾਉਨੇ ਆ।
ਮੱਥਾ ਟੇਕ ਕੇ ਤੇ
ਆਹ ਵੇਖੋ ਇੱਧਰ ਨੇਰੀ ਆਉਂਦੀ ਪੈਸਿਆਂ ਦੀ।
ਉਧਰ ਵੇਖੋ ਪੈਸੇ ਤੁਸੀਂ ਸਾਹਮਣੇ, ਆਹ ਵੇਖੋ ਪੈਸੇ ਹੈਂ,
ਕੱਲ ਮੈਨੂੰ ਹਾਸਾ ਹੀ ਆ ਗਿਆ ਹੈ, ਮਨ ਕੀਰਤ ਦੇ।
ਬਾਰਿਸ਼ ਹੋ ਰਹੀ ਹੈ ਪੈਸੇ ਮੇਰੇ ਕੋ ਥੋੜੇ ਹੀ ਥੋੜੇ।
ਆਹ ਵੇਖੋ ਗੁਰੀ ਦੇ ਮਿਕਸ ਕਰ ਰਿਹਾ, ਬਾਹਰ ਲੜਨਾ ਇਹਨਾਂ ਨੇ।
ਮਿਕਸ ਕਰ ਲਓ ਆਪਣੇ ਲੱਗ ਗੁੱਤੋ ਗੁੱਤੀ ਹੋ ਗਈ, ਸਿਰ ਨਹੀਂ ਵਾਏ। ਮੋਟਰ ਚਲਾ ਕੇ।
ਆਇਆ ਏ, ਦਿਲ ਚੁੱਪ ਲਾਇਆ ਏ, ਦਿਲ ਚੁੱਪ ਲਾਇਆ ਏ। ਹਰ ਵੇਲੇ ਆਵੇ ਤੇਰੀ ਯਾਦ, ਮੈਨੂੰ ਇੰਜ ਕਿਉਂ ਰਵਾਇਆ ਏ, ਇੰਜ ਕਿਉਂ ਰਵਾਇਆ ਏ। ਪਲ ਵੀ ਨਾ ਭੁੱਲੇ ਤੇਰਾ, ਪਲ ਵੀ ਨਾ ਭੁੱਲੇ ਤੇਰਾ, ਪਲ ਵੀ ਨਾ ਭੁੱਲੇ ਤੇਰਾ ਖਿਆਲ, ਜੋ ਚੱਲੇ ਮੰਦਰਾਂ ਤੇ, ਮੇਰਾ ਸੁਨੇਹਾ ਲੈ ਜੀ ਨਾਲ, ਜੋ ਚੱਲੇ ਮੰਦਰਾਂ ਤੇ, ਸੁਨੇਹਾ ਲੈ ਜੀ ਨਾਲ, ਜੇ ਚੱਲੇ ਆਏ ਮੰਦਰਾਂ ਤੇ। ਓ ਸੁਣ ਮਈਆ ਦੇ ਲਾਲ, ਜੋ ਚੱਲੇ ਮੰਦਰਾਂ ਤੇ, ਮੇਰਾ ਸੁਨੇਹਾ ਲੈ ਜੀ ਨਾਲ, ਜੇ ਚੱਲੇ ਮੰਦਰਾਂ ਤੇ, ਮੇਰਾ ਸੁਨੇਹਾ ਲੈ ਜੀ ਨਾਲ, ਜੇ ਚੱਲੇ ਆਏ ਮੰਦਰਾਂ ਤੇ। ਜਗਾਰਾ ਸ਼ੋਰਾ ਵਾਲੀ ਦਾ
ਬਹੁਤ ਸਾਡੇ ਦਰਬਾਰ ਕੀ ਜੈ।
ਦਰ ਤੇ ਆਵਾਂਗੇ ਤੇਰੇ ਸਾਲੋ ਸਾਲ ਨੀ ਮਾਏ, ਦਰ ਤੇ ਆਵਾਂਗੇ
ਤੇਰੇ ਸਾਲੋ ਸਾਲ ਨੀ ਮਾਏ।
ਉਹ ਦਰ ਤੇ ਆਵਾਂਗੇ ਤੇਰੇ ਸਾਲੋ ਸਾਲ ਨੀ ਮਾਏ, ਦਰ ਤੇ
ਆਵਾਂਗੇ ਤੇਰੇ ਸਾਲੋ ਸਾਲ ਨੀ ਮਾਏ।
ਉਹ ਪੂਰੇ ਕਰ ਦੇ ਤੂੰ ਮੇਰੇ ਵੀ ਸਵਾਲ ਨੀ ਮਾਏ, ਪੂਰੇ ਕਰ ਦੇ
ਤੂੰ ਮੇਰੇ ਵੀ ਸਵਾਲ ਨੀ ਮਾਏ।
ਉਹ ਪੂਰੇ ਕਰ ਦੇ ਤੂੰ ਮੇਰੇ ਵੀ ਸਵਾਲ ਨੀ ਮਾਏ, ਕਰਦੇ ਆਵਾਂਗੇ ਤੇਰੇ ਸਾਲੋ ਸਾਲ ਨੀ ਮਾਏ, ਕਰਦੇ ਆਵਾਂਗੇ
ਤੇਰੇ ਸਾਲੋ ਸਾਲ।
ਆਵਾਂ ਚੜ੍ਹ ਕੇ ਤੇਰਾਈਆਂ ਨੰਗੇ ਪੈਰ ਨੀ ਮਾਏ, ਆਵਾਂ ਚੜ੍ਹ
ਕੇ ਤੇਰਾਈਆਂ ਨੰਗੇ ਪੈਰ ਨੀ ਮਾਏ।
ਪਾ ਦੋ ਝੋਲੀ ਚ ਸਗਨਾਂ ਦੀ ਖੈਰ ਨੀ ਮਾਏ, ਦਰ ਤੇ ਆਵਾਂਗੇ ਤੇਰੇ ਸਾਲੋ ਨੀ ਮਾਏ, ਦਰ ਤੇ ਆਵਾਂਗੇ
ਤੇਰੇ ਸਾਲੋ ਸਾਲ ਨੀ ਮਾਏ।
ਉਹ ਦੇਵਾਂ ਨਾਰੀਅਲ ਤੇ ਪਾਨ ਸੁਪਾਰੀ ਨੀ ਮਾਏ, ਦੇਵਾਂ
ਨਾਰੀਅਲ ਤੇ ਪਾਨ ਸੁਪਾਰੀ ਨੀ ਮਾਏ।
ਦੇਵਾਂ ਨਾਰੀਅਲ ਤੇ ਪਾਨ ਸੁਪਾਰੀ ਨੀ ਮਾਏ, ਦੇਵਾਂ ਨਾਰੀਅਲ ਤੇ ਪਾਨ ਸੁਪਾਰੀ ਨੀ ਮਾਏ। ਓ ਵਾਲੀ ਨੂੰ ਤਾਰ ਨੀ ਮਾਏ, ਦਰ ਤੇ ਆਵਾਂਗੇ ਤੇਰੇ ਸਾਲੋ ਸਾਲ ਨੀ ਮਾਏ,
ਦਰ ਤੇ ਆਵਾਂਗੇ ਤੇਰੇ ਸਾਲੋ ਸਾਲ ਨੀ ਮਾਏ।
ਉਹ ਦਰ ਤੇ ਆਵਾਂਗੇ ਤੇਰੇ ਸਾਲੋ ਸਾਲ ਨੀ ਮਾਏ, ਦਰ ਤੇ ਆਵਾਂਗੇ ਸਾਲੋ ਸਾਲ ਨੀ ਮਾਏ।
ਤੇਰੇ
ਦੁਬਾਰਾ ਸ਼ੋਰਾ ਵਾਲੀ ਦਾ ਬੋਲ ਸੋਨਾ ਦਰਬਾਰ ਕੀ
ਜੈ।
ਫੁੱਲਾਂ ਦੀ ਹੋਰੀ ਵਰਖਾ ਮਈਆ ਜੀ ਤੇਰੇ ਭਵਨਾਂ ਤੋਂ, ਫੁੱਲਾਂ ਦੀ ਹੋਰੀ ਵਰਖਾ, ਫੁੱਲਾਂ ਦੀ ਹੋਰੀ ਵਰਖਾ ਮਈਆ ਜੀ ਤੇਰੇ ਭਵਨਾਂ ਤੋਂ, ਫੁੱਲਾਂ ਦੀ ਹੋਰੀ ਵਰਖਾ।
ਸਰ ਗਿਆ ਤੇਰਾ ਵੀ। ਨਹੀਂ ਨਹੀਂ
ਤੇਰੇ ਕਰਕੇ ਮਈਆ ਜੀ, ਤੇਰੇ ਕਰਕੇ, ਤੈਨੂੰ ਲੱਗਦਾ ਲੱਗੀਆਂ ਨੇ ਰੌਣਕਾਂ, ਲੱਗੀਆਂ ਟੁੱਟਾ ਜਿਹਾ ਘਰ ਸੀ ਤੇ ਟੁੱਟਾ ਸੀ ਜਬਾਰਾ, ਟੁੱਟਾ ਜਿਹਾ ਘਰ ਸੀ, ਟੁੱਟਾ ਸੀ ਜਬਾਰਾ, ਦੋ ਦੋ ਘਰ ਮੇਰੇ, ਤੇਰੇ ਕਰਕੇ ਅੱਜ ਦੋ ਦੋ ਘਰ, ਅੱਜ ਦੋ ਦੋ ਘਰ ਮੇਰੇ, ਉਹ ਤੇਰੇ ਕਰਕੇ ਮਈਆ ਜੀ, ਤੇਰੇ ਕਰਕੇ ਤੇਰੇ ਕਰਕੇ ਮਈਆ ਜੀ, ਤੇਰੇ ਕਰਕੇ, ਤੇਰੇ ਕਰਕੇ ਮਈਆ ਜੀ, ਤੇਰੇ ਕਰਕੇ ਅੱਜ ਲੱਗੀਆਂ ਨੇ ਰੌਣਕਾਂ, ਕਰਕੇ ਅੱਜ ਲੱਗੀਆਂ ਰੌਣਕਾਂ ਤੇਰੇ ਕਰਕੇ, ਅੱਜ ਲੱਗੀਆਂ ਰੌਣਕਾਂ ਮਾਤਾ ਕਰਕੇ। ਪੈਦਲ ਵੀ ਜਾਂਦੇ ਸੀ ਤੇ ਸਾਈਕਲਾਂ ਤੇ ਜਾਂਦੇ ਸੀ, ਵੀ ਜਾਂਦੇ ਸੀ ਤੇ ਸਾਈਕਲਾਂ ਤੇ ਜਾਂਦੇ ਸੀ, ਪੈਦਲ ਵੀ ਜਾਂਦੇ ਸੀ ਤੇ ਸਾਈਕਲਾਂ ਤੇ ਜਾਂਦੇ ਸੀ, ਪੈਦਲ ਵੀ ਜਾਂਦੇ ਸੀ ਤੇ ਸਾਈਕਲਾਂ ਤੇ ਜਾਂਦੇ ਸੀ। ਮੋਟਰਸਾਈਕਲ ਮੇਰੇ ਅੱਜ ਮਾਰ ਖੜੀ ਵੇ, ਅੱਜ ਕਾਰ ਖੜੀ ਵੇ, ਕਾਰ ਖੜੀ ਵੇ, ਕਾਰ ਖੜੀ ਵੇ। ਤੇਰੇ ਕਰਕੇ ਆਜੀ, ਤੇਰੇ ਕਰਕੇ ਮੈਂ ਮਲਾਬੂ ਅੱਜ ਲੱਗੀਆਂ ਪੱਲੇ ਨਹੀਂ ਸੀ ਪੈਸਾ ਤੇ ਪੱਲੇ ਨਹੀਂ ਸੀ ਧੇਲਾ, ਪੱਲੇ ਨਹੀਂ ਸੀ ਤੇਲਾ, ਪੱਲੇ ਨਹੀਂ ਸੀ ਤੇਲਾ, ਪੱਲੇ ਨਹੀਂ ਸੀ ਪੈਸਾ ਤੇ ਪੱਲੇ ਨਹੀਂ ਸੀ ਧੇਲਾ, ਪੱਲੇ ਨਹੀਂ ਸੀ ਪੈਸਾ ਤੇ ਪੱਲੇ ਨਹੀਂ ਸੀ ਧੇਲਾ। ਬੈਂਕ ਬੈਲੈਂਸ ਮੇਰੇ, ਬੈਂਕ ਬੈਲੈਂਸ ਮੇਰੇ, ਲੱਗੀਆਂ ਨੇ ਰੌਣਕਾਂ ਉਹ ਤੇਰੇ ਕਰਕੇ ਮਈਆ ਜੀ, ਤੇਰੇ ਕਰਕੇ, ਤੇਰੇ ਕਰਕੇ ਮਈਆ ਜੀ, ਤੇਰੇ ਕਰਕੇ ਅੱਜ ਲੱਗੀਆਂ ਨੇ ਰੌਣਕਾਂ, ਅੱਜ ਲੱਗੀਆਂ ਰੌਣਕਾਂ ਕਰਕੇ ਅੱਜ ਲੱਗੀਆਂ ਨੇ ਰੌਣਕਾਂ। ਜੈਕਾਰਾ ਸ਼ੇਰਾਂ ਵਾਲੀ ਦਾ,
ਉਹ ਸੱਚੇ ਦਰਬਾਰ ਕੀ ਜੈ।
ਸੋ ਸਾਰੀ ਸੰਗਤ ਵੱਲੋਂ ਇਹਨਾਂ ਕੜੀ ਵਾਲਿਆਂ ਦਾ, ਪਾਲੇ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਆਈਆਂ ਸੰਗਤਾਂ ਨੂੰ ਜੀ ਆਖਿਆ ਤੇ ਆਪਣੀ ਹਾਜ਼ਰੀ ਮਾਂ ਦੇ ਚਰਨਾਂ ਤੇ ਲਵਾ ਕੇ ਅਨੇਕਾਂ ਪ੍ਰਕਾਰ ਦੇ ਲੰਗਰ ਛਕਾ ਕੇ ਆਪਣੀ ਹਾਜ਼ਰੀ ਮਾਂ ਦੇ ਦਰਬਾਰ ਤੇ ਲਵਾਈ ਹੈ। ਸਾਰੀ ਸੰਗਤ ਵੱਲੋਂ ਬਹੁਤ ਬਹੁਤ ਧੰਨਵਾਦ। ਸੋ ਬੇਨਤੀ ਹੈ ਕਿ ਰਾਤ ਨੂੰ ਮਾਂ ਦੇ ਦਰਬਾਰ ਤੇ ਵਿਸ਼ਾਲ ਜਾਗਰਣ ਜਗਰਾਤਾ ਹੋਏਗਾ। ਸੋ ਸਾਰੀਆਂ ਸੰਗਤਾਂ ਨੇ ਹਿੰਮਤ ਮਾਰ ਕੇ ਪਹੁੰਚਣਾ, ਰੌਣਕਾਂ ਲਾਉਣੀਆਂ। ਉਹ ਮਹਾਜਨ ਮਹਾਮਾਈ ਦਾ ਆ ਕੇ ਗੁਣਗਾਨ ਕਰਨਗੇ। ਸੋ ਸਾਰੀਆਂ ਸੰਗਤਾਂ ਨੇ ਪਹੁੰਚ ਕੇ ਆਪਣੀ ਹਾਜ਼ਰੀ ਲਵਾਉਣੀ ਅਤੇ ਜੀਵਨ ਸਫਲ ਕਰਨੀ ਹੈ ਜੀ। ਜੇ ਕਰੇ ਸੁਣਾਓ ਤੁਹਾਡੇ ਸੱਚੇ ਦਰਬਾਰ ਕੀ ਜੈ। ਚੱਲ ਬੋਲ। ਜਗਾਰਾ ਸ਼ੇਰਾਂ ਦਾ ਬਹੁਤ ਸੱਚੇ ਦਰਬਾਰ ਕੀ ਜੈ। ਲੱਗਦੀ ਹੈ ਬਹੁਤ ਪਿਆਰੀ, ਸਾਨੂੰ ਲੱਗਦੀ ਹੈ ਬਹੁਤ ਪਿਆਰੀ, ਲੱਗਦੀ ਹੈ ਬਹੁਤ ਪਿਆਰੀ, ਸਾਨੂੰ ਲੱਗਦੀ ਹੈ ਬਹੁਤ ਪਿਆਰੀ,
ਆ ਜਾ, ਆਪਾਂ ਚੱਲੇ।
ਚੱਲ
ਜਾਣਾ ਬੂਹਾ ਖੁੱਲਾ ਜੇ ਘਰ।
ਲਓ ਜੀ, ਪਹੁੰਚ ਗਿਆ ਜੀ ਮੇਲੇ 'ਚ। ਪੂਨਮ ਹੁਣੀ ਕੋਲ ਲੱਗੇ ਨੇ ਖਰੀਦਦਾਰੀ ਕਰਨ।
ਖਰੀਦਦਾਰੀ ਕਰਨ ਲੱਗੇ।
ਕਿੰਨੇ ਵੀਹ ਵੀਹ ਰੁਪਏ ਨਾਲ ਦੂਜਾ ਵਾ?
ਨਹੀਂ ਜੀ, ਦੂਜਾ ਹੈ।
ਅੱਛਾ,
ਡਿੰਪਲ, ਹਾਂ ਚਲੀਏ। ਉਹ ਸਲੀਪਰ ਵਧੀਆ ਲੱਗਣ ਪਰ ਦਿੰਦੇ ਨੀ।
ਵੇਖ ਸਕਦੇ ਹੋ ਜੀ ਮੇਲੇ 'ਚ ਰੌਣਕਾਂ ਲੱਗੀਆਂ ਪੂਰੀਆਂ।
ਮੰਮਾ, ਮੰਮਾ, ਮੈਂ ਮੈਂ ਇਕਲਾ ਲੱਗਾ।
ਆਉਣ ਡਿਆ ਪਸੰਦ ਕੁਛ?
ਤੇ ਬੱਚਿਆਂ ਵਾਲੀ ਚੀਜ਼ ਪਸੰਦ ਆਊ।
ਅੰਕਲ ਜੀ, ਆ ਛੱਲਾ
ਗੁਰ ਚੱਲ ਆਲਾ ਫਿਰ, ਦੇ ਪਏ ਫਿਰ। ਕੀ ਲਿਆਈ ਓਏ?
ਮੈਂ ਵੀ ਲਵਾਂ।
ਗੁਰਪ੍ਰੀਤ ਨੇ ਲਈ ਕਿਊਬ
ਹੈਗੇ ਵੀ ਪੰਜਾਹ ਰੁਪਏ ਹੈਗੇ ਆ। ਆਈ ਦੇ
ਪੰਜਾਹ ਰੁਪਏ।
ਪਰ ਹੈ ਤੇ ਆ।
ਮਨਕੀਰਤ ਸੋਚੀ ਪੈ ਗਿਆ।
ਇਹ ਲੈਣੀ ਮਨਕੀਰਤ, ਤੂੰ ਕੀ ਲੈਣਾ?
ਮੈਂ ਆ ਵੀ ਲੈ ਲਾ।
ਇਹਦੇ ਨਾਲ ਖੇਡਦੇ ਆ।
ਤੇ ਇੱਥੇ ਸਾਡਾ ਗੋਲਡੀ ਵੀਰ ਕਿਹਦੀ ਕਰਦੇ ਆ ਵੇਟ, ਕਿਹਦੀ ਵੇਟ ਹੋਣ ਡਈ ਆ? ਹੈਂ?
ਥੋੜੀ ਬਾਤ ਨਹੀਂ।
ਇੱਧਰ ਸਾਹਿਲ ਭਾ ਸਾਡਾ, ਸਾਹਿਲ ਭਾ।
ਇੱਧਰ ਸਾਡਾ ਸਾਹਿਲ ਵੀਰ ਸਾਹਮਣੇ ਮੇਲੇ ਦਾ ਪੂਰਾ ਲੁਤਫ ਲੈਣ ਡੇ ਅੱਜ, ਲੁੱਟਣ ਦੇ ਮੇਲਾ ਹੈ।
ਆਜੋ ਆਜੋ, ਤੁਸੀਂ ਵੀ ਲਾਈਵ ਹੋ ਕੇ।
ਸੇਲ ਸੇਲ ਸੇਲ, ਚੱਪਲਾਂ ਦੀ ਸੇਲ।
ਆ ਟੰਗਿਆ, ਪੁੱਛ ਲਓ ਕਿੰਨੇ ਦੇ ਨੇ।
ਕੀ?
ਆ ਨੇਲ ਦੀ ਡੱਬੀ ਕਿੰਨੇ ਦੀ? ਵੀਹ ਨਹੀਂ ਲਾਉਣੇ?
ਕੀ ਲੈਣਾ?
ਉਹ ਇਹ ਵਾਲੇ ਬੰਦ ਕਰ ਦਿੱਤਾ।
ਨਿਆਣੇ ਜਿੱਦ ਕਾਂਡੇ ਹੂਟੇ ਮਾਟਿਆਂ ਦੀ, ਹੂਟੇ ਮਾਟੇ ਲਓ।
ਬਾਕੀ ਹੋਰ ਹੈਗੇ?
ਇੱਥੇ ਲੈਣ ਦੇ ਹੂਟੇ ਮਾਟੇ ਨਿਆਣੇ ਵੇਖੋ। ਇੱਧਰ ਸਾਡੇ ਭਾਜੀ ਪਾਣੇ
ਕਾਂਜੀ ਬਣ ਰਹੀ ਏ।
ਹੈਂ?
ਕਾਂਜੀ ਬਣ ਰਹੀ ਏ।
ਅੱਛਾ। ਆਇਆ ਪੀਪੀ ਜ਼ੀਰੋ ਦਸ। ਬਟਾਲਾ, ਅੰਮ੍ਰਿਤਸਰ, ਗੁਰਦਾਸਪੁਰ। ਆ ਜਾਓ, ਆ ਜਾਓ, ਆ ਜਾਓ। ਪਠਾਨਕੋਟ, ਦੀਨਾਨਗਰ, ਗੁਰਦਾਸਪੁਰ, ਬਟਾਲਾ, ਅੰਮ੍ਰਿਤਸਰ।
ਆਏ। ਆਏ।